ਹਾਂਜੀ, ਆਲ ਓਵਰ ਸੂਟ 3.5 ਮੀਟਰ ਵੱਡੇ ਪਣੇ ਦਾ, ਪਿਓਰ ਰਿਓਨ ਕਾਟਨ ਸਰਪਲਸ ਰਹੇਗਾ। ਫਰੋਕ ਸੂਟ ਵੀ ਰੈਡੀ ਕਰ ਸਕਦੇ ਹੋ ਤੁਸੀਂ, ਸਲਵਾਰ ਸੂਟ ਵੀ ਰੈਡੀ ਕਰ ਸਕਦੇ ਹੋ। ਬਾਟਮ ਇਸ ਦੇ ਨਾਲ ਸਟ੍ਰੇਟ ਰੈਡੀ ਹੋਏਗੀ। ਫੈਂਸੀ ਥ੍ਰੈਡ ਵਰਕ ਹੋਇਆ। ਇਹਨਾਂ ਫਰੋਕ ਸੂਟਾਂ ਦਾ ਜੋ ਪ੍ਰਾਈਸ ਹੈ 550, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਆ। ਨੈਕਸਟ duppata suit ਰਹਿਣਗੇ, ਪਿਓਰ ਕੈਮਰਿਕ ਕਾਟਨ, ਵੱਡਾ ਪਣਾ 175 ਸ਼ਰਟ ਰਹੇਗੀ, ਬੀਬਾ ਪ੍ਰਿੰਟਸ ਔਰ ਇਸ ਦੇ ਨਾਲ ਜੋ ਕੈਮਰਿਕ ਕਾਟਨ ਦੀ ਬਾਟਮ 2.5 ਮੀਟਰ, ਐਮਬ੍ਰੋਇਡਰੀ ਪੈਚ ਵਰਕ ਹੋਇਆ। With quota Doria dupatta tie and dye ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 750, free shipping Punjab. Limited stock ਆ, ਇਹ ਆਪਾਂ ਰੀਸਟਾਕ ਕੀਤਾ ਹੋਇਆ। ਜਿੰਨਾ ਭੈਣਾਂ ਦੇ ਆਰਡਰ ਪੈਂਡਿੰਗ ਸੀ, ਉਹ ਆਪਣੇ ਮੈਸੇਜ ਕਰ ਦੇਣ। ਨੈਕਸਟ ਇਹ ਵੀ duppata suit ਰਹੂਗਾ, ਆਲ ਓਵਰ ਸੂਟ 5 ਮੀਟਰ ਸਰਪਲਸ cotton ਰਹੇਗੀ। ਥ੍ਰੈਡ ਵਰਕ ਘੇਰੇ ਤੇ ਹੋਇਆ, ਲੈਸਸ ਦਾ ਵਰਕ ਹੈ ਔਰ ਇਸ ਦੇ ਨਾਲ ਜੋ ਦੁਪੱਟਾ ਉਹ ਮਸਲੀਨ ਕਾਟਨ ਦਾ ਟਾਈ ਡਾਈ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 790, ਫ੍ਰੀ ਸ਼ਿਪਿੰਗ ਆਲ ਇੰਡੀਆ। ਇਸ ਦਾ ਵੀ ਆਰਡਰ ਕਰ ਸਕਦੇ ਹੋ। Next pure cotton ਹਕੂਬਾ, ਨਾਰਮਲ ਪਣਾ ਰਹੇਗਾ, ਐਮਬ੍ਰੋਇਡਰੀ ਹੋਈ ਆ। ਇਹ ਤੁਹਾਨੂੰ 400 ਪਰ ਮੀਟਰ ਦੇ ਹਿਸਾਬ ਨਾਲ ਸਟੱਫ ਮਿਲੇਗਾ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਇਸ ਦੀ ਸ਼ਿਪਿੰਗ ਐਕਸਟਰਾ ਰਹੇਗੀ। ਨੈਕਸਟ duppata suit ਰਹੇਗਾ, ਆਲ ਓਵਰ 5 ਮੀਟਰ ਮਸਲੀਨ ਕਾਟਨ ਦਾ ਸੂਟ ਆ। ਬਾਜ਼ੂ ਤੇ ਵੀ ਵਰਕ ਲਿਆ ਸਕਦੇ ਹੋ, ਬਾਟਮ ਤੇ, ਉਹ ਤੁਹਾਡੀ ਮਰਜ਼ੀ ਆ। ਦੁਪੱਟਾ ਮਸਲੀਨ ਕਾਟਨ ਦਾ 2.25 metre, price 699, free shipping all India. Next all over 3.5 metre cambric cotton suit ਰਹੇਗਾ। ਫਰੋਕ ਸੂਟ ਰੈਡੀ ਕਰ ਸਕਦੇ ਹੋ, ਸਲਵਾਰ suit, palazzo suit, 550, free shipping all India. Screenshot send ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜੋ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਸੰਦ ਆਉਂਦਾ, ਆਰਡਰ ਕਰ ਸਕਦੇ ਹੋ। ਲਿਮਟਿਡ ਸਟਾਕ ਹੁੰਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਨੈਕਸਟ ਹੈ ਜੀ ਆਪਣੇ ਕੋਲ ਜਾਰਜਟ ਦਾ ਸੂਟ ਰਹੇਗਾ ਵਿਦ duppata, 3.5 ਮੀਟਰ ਵੱਡੇ ਪਣੇ ਦਾ, ਫੈਂਸੀ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ। ਦੁਪੱਟਾ ਔਰਗੈਂਜ਼ਾ ਦਾ 2.25 metre, tie dye four side lace ਵਾਲਾ। ਪ੍ਰਾਈਸ ਇਸ ਸੂਟ ਦਾ ਹੈਗਾ 650, free shipping all India. Thank you ਜੀ।